ਹਾਂਜੀ ਮਿੱਤਰੋ, ਆਪਾਂ ਪਹੁੰਚੇ ਹਾਂ ਅੱਜ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ, ਤੇ ਇਹ ਮੰਡੀ ਬਾਈ ਜੀ ਹਰ ਸੋਮਵਾਰ ਨੂੰ ਲੱਗਦੀ ਆ। ਇਹ ਮੰਡੀ ਵੀਰੋ ਸਬਜ਼ੀ ਮੰਡੀ ਦੇ ਕੋਲੇ ਲੱਗਦੀ ਹੈ ਜਮਾਂ। ਤੇ ਅੱਜ ਤਰੀਕ ਹੈਗੀ ਆ ਬਾਈ ਜੀ ਛੇ ਦਸਵਾਂ ਮਹੀਨਾ ਦੋ ਹਜ਼ਾਰ ਪੱਚੀ ਦੀ ਇਹ ਮੰਡੀ ਆ। ਤੇ ਅੱਜ ਬਾਈ ਜੀ ਟਰੈਕਟਰ ਬਹੁਤ ਜ਼ਿਆਦਾ ਪਹੁੰਚੇ ਹੈਗੇ, ਤੇ ਮੰਡੀ ਦੇ ਵਿੱਚ ਸਾਰੇ ਭਰਾਵਾਂ ਨੂੰ ਬੇਨਤੀ ਹੈ ਪਹੁੰਚੋ ਤੇ ਟਰੈਕਟਰ ਖਰੀਦੋ ਤੇ ਟਰੈਕਟਰ ਆਪੋ ਆਪਣੇ ਲਿਆਓ ਵੇਚਣ ਦੀ ਖਾਤਰ। ਜੇ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ ਫਿਰ ਆਪਣਾ ਫੋਨ ਨੰਬਰ ਆ ਜੀ ਅਠੱਤਰ ਅੱਠ ਸੌ ਪਚਾਸੀ ਅਠੱਤੀ ਇੱਕ ਸੌ ਅਠਾਸੀ। ਆਪਣੀ ਵੀਡੀਓ ਨੂੰ ਬਾਈ ਜੀ ਸਾਰੇ ਦੇਖਿਓ ਤੇ ਆਪਣੀ ਵੀਡੀਓ ਬਹੁਤ ਵਧੀਆ ਹੁੰਦੀ ਆ। ਆਪਣਾ YouTube channel farmer king ਉਨਾਹਠ ਗਿਆਰਾਂ, ਇਹਨੂੰ ਬਾਈ ਸਬਸਕ੍ਰਾਈਬ ਲਾਜ਼ਮੀ ਕਰਿਓ। ਧੰਨਵਾਦ ਜੀ, ਦੇਖੋ ਵੀਡੀਓ। ਹਾਂਜੀ ਬਾਈ ਜੀ, ਆਪਾਂ ਪਹੁੰਚੇ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ। ਤੁਹਾਨੂੰ ਦਿਖਾਉਣਾ ਹੈ ਜੀ ਸਵਰਾਜ ਟਰੈਕਟਰ ਅੱਠ ਸੌ ਪਚਵੰਜਾ। ਤੁਸੀਂ ਦੇਖ ਸਕਦੇ ਹੋ ਜੀ ਟਰੈਕਟਰ ਦੇਖੋ ਪਹਿਲਾਂ ਤੁਸੀਂ ਸਾਰਾ। ਮਿੱਤਰੋ ਗੁੱਡੀਅਰ ਦੇ ਟਾਇਰ ਆ ਟਰੈਕਟਰ ਦੇ, ਗੁੱਡੀਅਰ ਦੇ ਟਾਇਰ ਆ ਤੇ ਟਰੈਕਟਰ ਬਿਲਕੁਲ ਨਵਾਂ ਪਿਆ, ਦੇਖ ਸਕਦੇ ਹੋ। ਫਰਸ਼ ਫੁਰਸ਼ ਪੂਰਾ ਵਧੀਆ ਲੱਗਿਆ ਹੋਇਆ, ਚਾਪਟਾ, ਸਾਈਡ ਗੇਅਰ, ਪੌੜੀਆਂ ਪੂੜੀਆਂ ਸਿਰੇ ਦੀਆਂ ਲਾਈਆਂ ਹੋਈਆਂ, ਪੂਰਾ ਸ਼ੌਂਕ ਨਾਲ ਟਰੈਕਟਰ ਰੱਖਿਆ ਹੋਇਆ, ਦੇਖ ਸਕਦੇ ਹੋ ਜਿੰਨਾ ਚਿਰ ਰੱਖਿਆ ਬਾਈਆਂ ਨੇ। ਤੇ ਚਾਰੇ ਟਾਇਰ ਬਿਲਕੁਲ ਨਵੇਂ ਆ, ਮਾੜੇ ਮੋਟੇ ਘਸੇ ਆ। ਤੇਈ ਮਾਡਲ ਹੈ ਜੀ, ਸੱਤ ਲੱਖ ਪੰਜਾਹ ਹਜ਼ਾਰ ਰੁਪਏ ਰੇਟ ਕਰਦੇ ਆ ਬਾਈ। ਸਵਰਾਜ ਟਰੈਕਟਰ ਅੱਠ ਸੌ ਪਚਵੰਜਾ। ਦੇਖੋ ਬਾਈ ਜੀ, ਵੀਡੀਓ ਨੂੰ ਕਰ ਦਿਓ share. R P T O tractor ਆ, ਦੇਖ ਸਕਦੇ ਹੋ ਜਮਾਂ ਬਿਲਕੁਲ ਨਵਾਂ ਟਰੈਕਟਰ ਹੈ ਜੀ। ਟਰੈਕਟਰ ਮੰਡੀ ਬਰਨਾਲਾ ਦੇ ਵਿੱਚ ਖੜਾ ਹੈ ਜੀ। ਆਜੋ ਕਰਾਂ, ਇੱਕ ਟਰੈਕਟਰ ਹੋਰ ਆ ਗਿਆ ਸਵਰਾਜ ਅੱਠ ਸੌ ਪਚਵੰਜਾ। ਆਪਣਾ YouTube channel farmer king ਉਨਾਹਠ ਗਿਆਰਾਂ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਟਰੈਕਟਰ ਦੇਖੋ ਜੀ, ਚਾਰ ਮਾਡਲ ਹੈ, ਦੋ ਲੱਖ ਪਚਾਨਵੇਂ ਹਜ਼ਾਰ ਰੇਟ ਕਰਦੇ ਬਾਈ, ਪੰਜਾਬ ਨੰਬਰ ਹੈ। ਦੇਖੋ ਬਾਈ ਟਰੈਕਟਰ ਸੋਹਣਾ ਟਰੈਕਟਰ ਹੈ, ਬਹੁਤ ਵਧੀਆ। ਚਾਰ ਮਾਡਲ ਅੱਠ ਸੌ ਪਚਵੰਜਾ, ਚਾਰੇ ਟਾਇਰ ਬਿਲਕੁਲ ਵਧੀਆ ਪਏ ਆ, ਦੇਖ ਸਕਦੇ ਹੋ। ਛਾਤਰੀ ਲੱਗੀ ਆ, ਐਨ ਪੂਰਾ ਸਿਰਾ ਟਰੈਕਟਰ ਹੈ ਜੀ। ਜ਼ਿਮੀਂਦਾਰਾਂ ਦੀ ਪਹਿਲੀ ਪਸੰਦ ਸਵਰਾਜ ਅੱਠ ਸੌ ਪਚਵੰਜਾ, ਮੁੜਵੇਂ ਹਿੱਸੇ 'ਚ ਟਰੈਕਟਰ ਖੜਾ ਜੀ। ਜੇ ਕਿਸੇ ਨੇ ਲੈਣਾ ਚਾਰ ਮਾਡਲ, ਟਰੈਕਟਰ ਮੰਡੀ ਬਰਨਾਲਾ ਦੇ ਵਿੱਚ ਪਹੁੰਚੋ ਤੇ ਟਰੈਕਟਰ ਖਰੀਦੋ ਜੀ। ਟਰੈਕਟਰ ਹੈਗਾ ਜੀ ਸੋਨਾਲੀਕਾ ਸੱਤ ਸੌ ਪੰਜਾਹ, ਟਰੈਕਟਰ ਸੋਹਣਾ ਜੀ, ਲੀਲੀ ਲੀਲੀ ਛਾਤਰੀ ਪਈ ਆ। ਟਰੈਕਟਰ ਦੇਖੋ ਤੁਸੀਂ, ਬਹੁਤ ਹੀ ਵਧੀਆ ਟਰੈਕਟਰ ਹੈ, ਸੱਤ ਸੌ ਪੰਜਾਹ ਸੋਨਾਲੀਕਾ। ਸਾਈਡ ਗੇਅਰ ਹੈ ਜੀ ਟਰੈਕਟਰ, ਚਾਰੇ ਟਾਇਰ ਵਧੀਆ ਪਏ ਆ, ਦੇਖ ਸਕਦੇ ਹੋ ਤੁਸੀਂ। ਸਤਾਰਾਂ ਮਾਡਲ ਹੈ ਜੀ, ਚਾਰ ਲੱਖ ਪਚਾਸੀ ਰੇਟ ਹੈ, ਚਾਰ ਲੱਖ ਪਚਾਸੀ ਹਜ਼ਾਰ ਰੁਪਏ ਰੇਟ ਕਰਦੇ ਆ ਬਾਈ। ਟਰੈਕਟਰ ਤੁਸੀਂ ਦੇਖ ਸਕਦੇ ਹੋ ਸੱਤ ਸੌ ਪੰਜਾਹ ਸੋਨਾਲੀਕਾ। ਲੋ ਜੀ ਮਿੱਤਰੋ, ਟਾਇਰ ਦੇਖੋ ਤੁਸੀਂ ਸੀਟ ਦੇ ਪਏ ਵੇ ਆ, ਛਾਤਰੀ ਲੱਗੀ ਵੀ ਆ ਨੀਲੀ। ਦੇਖੋ ਜੀ ਟਰੈਕਟਰ ਬਿਲਕੁਲ ਨਵੇਂ ਮਾਡਲ 'ਚ ਟਰੈਕਟਰ ਹੈ ਜੀ। ਜੇ ਕਿਸੇ ਨੇ ਖਰੀਦਣਾ ਭਰਾ ਨੇ ਖਰੀਦ ਸਕਦਾ ਟਰੈਕਟਰ। ਟਰੈਕਟਰ ਮੰਡੀ ਬਰਨਾਲਾ ਜੀ, ਸਤਾਰਾਂ ਮਾਡਲ, ਚਾਰ ਪਚਾਸੀ ਰੇਟ ਹੈ ਜੀ।
ਸਵਰਾਜ ਅੱਠ ਸੌ ਪਚਵੰਜਾ ਹੋਰ ਇੱਕ ਦੇਖ ਸਕਦੇ ਹੋ, ਘੋੜਾ ਬੰਪਰ ਲੱਗਿਆ ਹੋਇਆ ਟਰੈਕਟਰ ਦੇ, ਟਾਇਰ ਵਧੀਆ ਪਏ ਵੇ ਆ ਐਮ ਆਰ ਐਫ ਦੇ। ਦੇਖ ਸਕਦੇ ਹੋ, ਛਤਰੀ ਬਿਲਕੁਲ ਵਧੀਆ ਲੱਗੀ ਵੀ ਹੈ, ਸੈਂਟਰ ਗੇਅਰ ਹੈ ਟਰੈਕਟਰ। ਦੇਖੋ, ਟਰੈਕਟਰ ਬਹੁਤ ਵਧੀਆ ਟਰੈਕਟਰ ਹੈ। ਲਓ ਜੀ ਮਿੱਤਰੋ, ਸਵਰਾਜ ਅੱਠ ਸੌ ਪਚਵੰਜਾ ਤੇਰਾਂ ਮਾਡਲ ਹੈ, ਚਾਰ ਲੱਖ ਪਚਾਸੀ ਹਜ਼ਾਰ ਰੇਟ ਆ, ਬਾਕੀ ਮੌਕੇ ਤੇ ਹੋ ਜੂ। ਟਰੈਕਟਰ ਬਹੁਤ ਵਧੀਆ ਜੀ, ਮਗਰਲੇ ਟਾਇਰ ਬਿਲਕੁਲ ਨਵੇਂ ਆ, ਸੈਂਟਰ ਗੇਅਰ ਹੈ ਟਰੈਕਟਰ। ਦੇਖੋ ਜੀ, ਵਧੀਆ ਕਰ ਦਿਓ ਵੀਡੀਓ ਬਾਈ ਸ਼ੇਅਰ ਦੱਬ ਕੇ। ਝੋਟਾ ਟਰੈਕਟਰ ਹੈ ਜੀ, ਫਾਰਮ ਟਰੈਕ ਹੈਗਾ ਸੱਠ ਪਾਵਰ ਦਾ, ਫਾਰਮ ਟਰੈਕ ਸੱਠ ਪਾਵਰ ਦਾ, ਬਹੁਤ ਸੋਹਣਾ ਟਰੈਕਟਰ ਹੈ ਜੀ। ਦੇਖ ਸਕਦੇ ਹੋ, ਟਰੈਕਟਰ ਵਧੀਆ ਟਰੈਕਟਰ ਹੈ ਜੀ, ਘਰੇ ਰੱਖਣ ਵਾਲਾ ਸੋਹਣਾ ਟਰੈਕਟਰ ਹੈ। ਮਗਰਲੇ ਟਾਇਰ ਹੈਗੇ ਅੱਸੀ ਪੈਸੇ, ਮੂਹਰੇ ਵੀ ਅੱਸੀ ਹੈ। ਦੇਖ ਸਕਦੇ ਹੋ, ਟਰੈਕਟਰ ਸੋਹਣਾ, ਟਰਾਵਲ ਨਾਲ ਹੈ। ਦੇਖ ਸਕਦੇ ਹੋ, ਛਤਰੀ ਲੱਗੀ ਆ ਬਿਲਕੁਲ ਨਵੀਂ, ਵਧੀਆ ਟਰੈਕਟਰ ਹੈ ਜੀ, ਘੈਂਟ ਕੰਮ। ਗੁੱਡੀਅਰ ਦੇ ਟਾਇਰ ਪਏ ਵੇ ਆ ਤੇਰਾਂ ਨੂੰ ਅਠਾਈ ਦੇ, ਫਾਰਮ ਟਰੈਕ ਸੱਠ, ਲਾਈਵ ਪੀਟੀਓ ਜੀ, ਨਾਲ ਚੱਲਦੀ ਹੈ ਪੀਟੀਓ। ਦੇਖੋ ਵੀ ਟਰੈਕਟਰ ਹੁਣ ਜੌਂਡੀਅਰ ਟਰੈਕਟਰ ਪੰਜਾਹ ਪਚਵੰਜਾ ਟਰੈਕਟਰ ਦੇਖੋ ਜੀ ਪਹਿਲਾਂ ਤੁਸੀਂ, ਚਾਰੇ ਟਾਇਰ ਵਧੀਆ ਪਏ ਆ। ਦੇਖੋ ਜੀ ਟਰੈਕਟਰ, ਅਪੋਲੋ ਦੇ ਟਾਇਰ ਹੈ, ਅਪੋਲੋ ਦੇ ਟਾਇਰ ਹੈ ਜੀ ਸੋਲਾਂ ਨੌ ਅਠਾਈ ਦੇ। ਟਰੈਕਟਰ ਪੂਰਾ ਸਿੱਕੇ ਬੰਦ ਹੈ ਜੀ, ਪਾਵਰ ਸਟੀਅਰਿੰਗ ਪੰਜਾਹ ਪਚਵੰਜਾ ਈ ਦੇਖ ਸਕਦੇ ਹੋ, ਸਾਈਡ ਗੇਅਰ, ਵਧੀਆ ਟਰੈਕਟਰ ਹੈ ਜੀ, ਸੋਹਣਾ ਸੋਹਣਾ ਟਰੈਕਟਰ। ਤੇ ਬਾਈ ਜੀ ਟਰੈਕਟਰ ਬਾਰਾਂ ਮਾਡਲ ਹੈ, ਚਾਰ ਪਚਾਸੀ ਰੇਟ ਹੈ, ਬੈਟਰੀ ਧਰੀ ਵੀ ਆ ਮੂਹਰੇ, ਟਾਇਰ ਵੱਡਿਆਂ 'ਚ ਹੈ। ਦੇਖ ਸਕਦੇ ਹੋ, ਟਰੈਕਟਰ ਬਹੁਤ ਸੋਹਣਾ ਜੀ, ਪੂਰਾ ਵਧੀਆ ਟਰੈਕਟਰ ਹੈ ਬਾਈ ਜੀ। ਟਰੈਕਟਰ ਮੰਡੀ ਬਰਨਾਲਾ ਦੇ ਵਿੱਚ ਖੜਾ ਟਰੈਕਟਰ ਜੌਂਡੀਅਰ, ਦੇਖ ਸਕਦੇ ਹੋ, ਅਪੋਲੋ ਦੇ ਮਗਰਲੇ ਟਾਇਰ ਪਾਏ ਹੋਏ ਆ ਜੀ। ਦੇਖੋ ਬਾਈ ਟਰੈਕਟਰ, ਟਰੈਕਟਰ ਸੱਤੀ ਸੌ ਤੀਹ ਖੜਾ ਗਾ। ਦੇਖ ਸਕਦੇ ਹੋ, ਟਰੈਕਟਰ ਸੋਹਣਾ ਜੀ, ਐਮ ਆਰ ਐਫ ਦੇ ਟਾਇਰ ਮਗਰਲੇ ਆ ਪਾਏ ਵੇ ਆ, ਸਾਈਡ ਗੇਅਰ ਆ, ਟਰੈਕਟਰ ਵਧੀਆ ਜੀ, ਮੂਹਰਲੇ ਟਾਇਰ ਵੀ ਵਧੀਆ ਪਏ ਆ। ਦੇਖ ਸਕਦੇ ਹੋ ਵੀ ਟਰੈਕਟਰ ਵਧੀਆ ਟਰੈਕਟਰ ਹੈ ਜੀ, ਝੋਟਾ ਟਰੈਕਟਰ ਹੈ, ਨਿਊ ਹਾਲੈਂਡ। ਦੇਖੋ ਜੀ, ਨੌ ਮਾਡਲ ਹੈ, ਚਾਰ ਪੁਆਇੰਟ ਰੇਟ ਕਰਦੇ ਆ ਬਾਈ, ਪਾਵਰ ਸਟੀਅਰਿੰਗ ਹੈ ਜੀ ਟਰੈਕਟਰ। ਦੇਖ ਸਕਦੇ ਹੋ, ਟਰੈਕਟਰ ਬਹੁਤ ਵਧੀਆ, ਛਤਰੀ ਲੱਗੀ ਹੈ, ਬਹੁਤ ਹੀ ਸੋਹਣਾ ਟਰੈਕਟਰ ਹੈ ਜੀ, ਸਾਈਡ ਗੇਅਰ, ਐਮ ਆਰ ਐਫ ਦੇ ਟਾਇਰ। ਲਓ ਜੀ ਮਿੱਤਰੋ, ਬਹੁਤ ਘੈਂਟ ਟਰੈਕਟਰ ਹੈ ਜੀ। ਮਿੱਤਰੋ, ਟਰੈਕਟਰ ਹੈਗਾ ਵੀਹ ਮਾਡਲ ਜੌਂਡੀਅਰ, ਅੱਠ ਪੰਦਰਾਂ ਰੇਟ ਹੈ, ਟਰੈਕਟਰ ਸੋਹਣਾ ਜੀ, ਬਰਨਾਲੇ ਦਾ ਨੰਬਰ ਹੈ, ਪਾਵਰ ਸਟੀਅਰਿੰਗ, ਮਰਗਾੜ ਲੱਗੇ ਵੇ ਆ, ਪੂਰਾ ਜੱਚਦਾ ਟਰੈਕਟਰ, ਚੁਰੰਜਾ ਜ਼ੀਰੋ ਪੰਜ ਹੈ। ਦੇਖ ਸਕਦੇ ਹੋ, ਪੂਰਾ ਵਧੀਆ ਸਿਰੇ ਦਾ ਟਰੈਕਟਰ ਹੈ।
ਲਓ ਜੀ, ਐਮ ਆਰ ਐਫ ਦੇ ਟਾਇਰ ਹੈ। ਕਿਹੜਾ ਪਿੰਡ ਹੈ ਉਹਨਾਂ ਦਾ? ਦੇਖੋ ਬਈ ਟਰੈਕਟਰ ਦੇਖੋ, ਬਹੁਤ ਸੋਹਣਾ ਟਰੈਕਟਰ ਜੌਂਡੀਅਰ ਅੱਠ ਸੌ ਪਚਵੰਜਾ। ਇੱਕ ਹੋਰ ਸਵਰਾਜ ਤੇਈ ਮਾਡਲ ਹੈ, ਸੱਤ ਪੰਜਾ ਸੱਤ ਪੰਤਾਲੀ ਰੇਟ ਹੈ ਜੀ। ਤੇਈ ਮਾਡਲ, ਸੱਤ ਪੰਤਾਲੀ ਰੇਟ ਆ। ਤੇ ਜੀ ਸਾਈਡ ਗੀਅਰ ਟਰੈਕਟਰ, ਝੋਟਾ ਸੋਹਣਾ, ਬਾਕੀ ਮੌਕੇ ਤੇ ਜੀ। ਟਰੈਕਟਰ ਦੇਖੋ ਤੁਸੀਂ, ਟਰੈਕਟਰ ਦੇਖੋ, ਗੁੱਡੀਅਰ ਦੇ ਟਾਇਰ ਆ ਜੀ। ਸਵਰਾਜ ਅੱਠ ਸੌ ਪਚਵੰਜਾ ਦੇਖੋ ਬਈ, ਟਰੈਕਟਰ ਘੈਂਟ ਹੈ, ਟਰੈਕਟਰ ਪੂਰਾ ਜਾਨਦਾਰ ਟਰੈਕਟਰ ਹੈ, ਜਾਨਦਾਰ। ਆਜੋ ਕਰਾਂ ਚੱਕ ਲਓ ਮੰਡੀ ਦੇ ਵਿੱਚ। ਤੇਈ ਮਾਡਲ, ਸੱਤ ਸੱਤ ਲੱਖ ਪੰਤਾਲੀ ਹਜ਼ਾਰ ਰੇਟ ਕਰਦੇ ਬਾਈ। ਸਵਰਾਜ ਅੱਠ ਸੌ ਪਚਵੰਜਾ। ਤਰਵੰਜਾ ਦਸ, ਤਰਵੰਜਾ ਦਸ ਜੌਂਡੀਅਰ ਆ ਗਿਆ ਮਿੱਤਰੋ। ਪੋਲੋ ਦੇ ਟਾਇਰ ਪਏ ਵੇ ਆ, ਕਾਲੀ ਛਤਰੀ ਲੱਗੀ ਵੀ ਆ, ਦੇਖ ਸਕਦੇ ਹੋ। ਮਗਰ ਟਰਾਲੀ ਪਾਈ ਵੀ ਆ। ਟਰੈਕਟਰ ਵਧੀਆ, ਛੋਟਾ ਟਰੈਕਟਰ ਆ, ਹਰੇ ਢੱਡ ਵਾਲਾ, ਸੋਲਾਂ ਮਾਡਲ ਆ, ਸੀ ਚਾਲੀ ਰੇਟ ਆ। ਸੋਲਾਂ ਮਾਡਲ ਆ, ਸੀ ਚਾਲੀ ਰੇਟ ਆ। ਟਰੈਕਟਰ ਬਹੁਤ ਵਧੀਆ ਜੀ, ਕਾਲੀ ਛਤਰੀ ਆ, ਦੇਖ ਸਕਦੇ ਹੋ ਟਰੈਕਟਰ। ਅਪੋਲੋ ਦੇ ਟਾਇਰ, ਬਹੁਤ ਵਧੀਆ ਟਰੈਕਟਰ ਹੈ ਜੀ, ਝੋਟਾ ਟਰੈਕਟਰ ਆ ਗਿਆ। ਪੰਤਾਲੀ ਗਿਆਰਾਂ, ਐਮ ਆਰ ਐਫ ਦੇ ਟਾਇਰ ਆ। ਪੰਤਾਲੀ ਗਿਆਰਾਂ, ਤੇਰਾਂ ਸੌ ਅਠਾਈ ਦੇ ਟਾਇਰ ਆ। ਟਰੈਕਟਰ ਦੇਖੋ ਜੀ, ਪੰਤਾਲੀ ਗਿਆਰਾਂ, ਪੰਤਾਲੀ ਗਿਆਰਾਂ ਟਰੈਕਟਰ ਹੈ ਜੀ। ਛਿਆਨਵੇਂ ਮਾਡਲ, ਇੱਕ ਲੱਖ ਪੰਤਾਲੀ ਹਜ਼ਾਰ ਰੇਟ ਹੈ ਜੀ। ਛਿਆਨਵੇਂ ਮਾਡਲ, ਇੱਕ ਲੱਖ ਪੰਤਾਲੀ ਹਜ਼ਾਰ ਰੇਟ ਹੈ ਜੀ। ਟਰੈਕਟਰ ਦੇਖੋ, ਪੰਤਾਲੀ ਗਿਆਰਾਂ, ਕਿਆ ਬਾਤ ਹੈ ਜੀ। ਬਹੁਤ ਤਗੜਾ ਟਰੈਕਟਰ ਹੈ ਜੀ, ਤੂੜੀ ਵਾਲੀ ਮਸ਼ੀਨ ਖਿੱਚਦਾ ਟਰੈਕਟਰ ਇਹ। ਜੇ ਕਿਸੇ ਨੇ ਸਸਤਾ ਲੈਣਾ, ਟਰੈਕਟਰ ਲਿਜਾ ਸਕਦਾ ਜੀ। ਟਰੈਕਟਰ ਹੁਣ ਵੈਸੇ ਸਸਤੇ ਹੀ ਆ, ਦੇਖ ਸਕਦੇ ਹੋ ਜੀ। ਪੰਤਾਲੀ ਗਿਆਰਾਂ, ਕਿਆ ਬਾਤ ਹੈ ਜੀ, ਪਾਵਰ ਹੈ ਨਹੀਂ। ਲੋ ਮਿੱਤਰੋ, ਸੱਤ ਸੌ ਪੈਂਤੀ ਵੀ ਹੈਗਾ ਇੱਕ, ਸੱਤ ਸੌ ਪੈਂਤੀ ਟਰੈਕਟਰ ਦੇਖੋ ਜੀ। ਛਤਰੀ ਬਹੁਤ ਸੋਹਣੀ ਲੱਗੀ ਵੀ ਆ, ਥੋੜੀ ਥੋੜੀ ਪਾਟੀ ਵੀ ਛਤਰੀ ਪਰ। ਲਓ ਜੀ, ਗੁੱਡੀਅਰ ਦੇ ਟਾਇਰ ਹੈ ਜੀ। ਸੱਤ ਸੌ ਪੈਂਤੀ ਸਵਰਾਜ ਹੈ, ਦੇਖ ਸਕਦੇ ਹੋ, ਟਰੈਕਟਰ ਵਧੀਆ। ਸਤਾਨਵੇਂ ਮਾਡਲ ਹੈ, ਇੱਕ ਲੱਖ ਪੰਜਾਹ ਹਜ਼ਾਰ ਰੇਟ ਹੈ ਜੀ। ਸਤਾਨਵੇਂ ਮਾਡਲ, ਇੱਕ ਲੱਖ ਪੰਜਾਹ ਹਜ਼ਾਰ ਰੇਟ ਹੈ ਜੀ। ਟਰੈਕਟਰ ਸੋਹਣਾ ਬਾਈ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਟਰੈਕਟਰ ਮੰਡੀ ਬਰਨਾਲਾ। ਵੀਡੀਓ ਸ਼ੇਅਰ ਲਾਈਕ ਲਾਜ਼ਮੀ ਕਰ ਦਿਓ ਬਾਈ ਜੀ ਆਪਣੀ। ਟਰੈਕਟਰ ਸਵਰਾਜ ਆ ਗਿਆ ਇੱਕ ਹੋਰ, ਦੇਖ ਸਕਦੇ ਹੋ, ਸਵਰਾਜ tractor R P T. Tractor ਦੇਖੋ ਜੀ, ਜੇਕੇ ਦੇ ਟਾਇਰ ਹੈ, ਚਾਰ ਗੁਣਾ ਚਾਰ ਹੈ, ਮੋੜਵੇਂ ਹਿੱਸੇ ਵਾਲਾ, ਦੋ ਹਜ਼ਾਰ ਦਸ ਮਾਡਲ ਹੈ, ਤਿੰਨ ਲੱਖ ਪੈਂਹਠ ਹਜ਼ਾਰ ਰੇਟ ਹੈ। ਟਰੈਕਟਰ ਵਧੀਆ ਬਈ, ਚਾਰੇ ਟਾਇਰ ਬਿਲਕੁਲ ਨਵੇਂ ਹੈ। ਸਵਰਾਜ ਟਰੈਕਟਰ ਦੇਖ ਸਕਦੇ ਹੋ ਜੀ, ਅੱਠ ਸੌ ਪਚਵੰਜਾ ਸਵਰਾਜ, ਟਰੈਕਟਰ ਮੰਡੀ ਬਰਨਾਲਾ।
ਦੇਖੋ ਬਈ ਟਰੈਕਟਰ, ਕੱਲਾ ਕੱਲਾ ਅੰਗ ਟਰੈਕਟਰ ਦਾ ਦੇਖ ਸਕਦੇ ਹੋ ਤੁਸੀਂ। ਪ੍ਰੀਤ ਆ ਗਿਆ ਜੀ, ਪ੍ਰੀਤ। ਦੇਖੋ ਪ੍ਰੀਤ ਟਰੈਕਟਰ, ਦੇਖੋ ਬਈ ਪ੍ਰੀਤ ਟਰੈਕਟਰ ਡੀਸੀ, ਵੀਲ ਰਿਮ ਪਾਏ ਹੋਏ ਆ ਜੀ, ਇੰਜਣ ਦੇ ਵੀਲ ਲਾਏ ਹੋਏ ਆ, ਸੈਂਟਰ ਗੀਅਰ ਹੈ, ਕਾਲਾ ਢਿੱਡ ਹੈ, ਪਾਵਰ ਸਟੀਅਰਿੰਗ ਹੈ ਜੀ। ਪ੍ਰੀਤ ਟਰੈਕਟਰ ਸੱਠ ਉਣੰਜਾ, ਦੇਖੋ ਜੀ ਸੱਠ ਉਣੰਜਾ ਟਰੈਕਟਰ ਹੈ ਪ੍ਰੀਤ, ਬਹੁਤ ਸੋਹਣਾ ਟਰੈਕਟਰ ਹੈ ਬਈ, ਝੋਟਾ ਟਰੈਕਟਰ ਹੈ, ਗਿਆਰਾਂ ਮਾਡਲ ਹੈ, ਦੋ ਲੱਖ ਅੱਸੀ ਹਜ਼ਾਰ ਰੁਪਏ ਰੇਟ ਹੈ। ਗਿਆਰਾਂ ਮਾਡਲ ਹੈ, ਦੋ ਲੱਖ ਅੱਸੀ ਹਜ਼ਾਰ ਰੁਪਏ ਰੇਟ ਹੈ। ਗਿਆਰਾਂ ਮਾਡਲ, ਦੋ ਲੱਖ ਅੱਸੀ ਹਜ਼ਾਰ ਰੁਪਏ ਰੇਟ ਹੈ। ਚਾਰ ਸਿਲੰਡਰ ਹੈ ਜੀ, ਟਰੈਕਟਰ ਸੋਹਣਾ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਪ੍ਰੀਤ ਟਰੈਕਟਰ ਬਈ, ਟਰੈਕਟਰ ਆ ਗਿਆ ਜੀ ਦੋ ਹਜ਼ਾਰ ਦੋ ਮਾਡਲ ਮਹਿੰਦਰਾ, ਦੋ ਲੱਖ ਪੈਂਤੀ ਹਜ਼ਾਰ ਦਾ ਮਹਿੰਦਰਾ ਟਰੈਕਟਰ ਆ ਗਿਆ ਜੀ। ਦੇਖ ਸਕਦੇ ਹੋ ਗੁੱਡੀਅਰ ਦੇ ਟਾਇਰ ਹੈ। ਮਹਿੰਦਰਾ ਸਰਪੰਚ, ਛਤਰੀ ਲੱਗੀ ਆ, ਟਰੈਕਟਰ ਸੋਹਣਾ ਜੀ। ਦੇਖੋ ਵੀਡੀਓ ਦੇ ਵਿੱਚ ਘੈਂਟ ਆ ਟਰੈਕਟਰ, ਦੇਖ ਸਕਦੇ ਹੋ ਜੀ। ਟਰੈਕਟਰ ਬਹੁਤ ਵਧੀਆ ਜੀ ਮਹਿੰਦਰਾ। ਕਰ ਦੋ ਬਈ ਵੀਡੀਓ ਸ਼ੇਅਰ ਦੱਬ ਕੇ। ਟਰੈਕਟਰ ਦਿਖਾਉਣਗੇ ਅੱਠ ਸੌ ਪਚਵੰਜਾ। ਟਰੈਕਟਰ ਦੇਖੋ ਬਈ, ਬਿਲਕੁਲ ਨਵਾਂ ਟਰੈਕਟਰ ਹੈ, ਤੇਈ ਮਾਡਲ ਹੈ, ਸੱਤ ਲੱਖ ਪੰਜਾਹ ਹਜ਼ਾਰ ਰੁਪਏ ਰੇਟ ਕਰਦੇ ਆ ਬਈ। ਟਰੈਕਟਰ ਦੇਖੋ ਬਈ, ਟਰੈਕਟਰ ਬਹੁਤ ਸੋਹਣਾ, ਪਾਵਰ ਸਟੀਅਰਿੰਗ ਹੈ। ਦੇਖੋ ਜੀ ਟਰੈਕਟਰ ਧੂੰਆਂ ਵਾਲਾ ਬਹੁਤ ਸੋਹਣਾ ਲੱਗਿਆ ਹੋਇਆ। ਅੱਠ ਸੌ ਪਚਵੰਜਾ ਸਵਰਾਜ ਐਫ ਈ। ਆਹ ਦੇਖੋ ਬਾਈ, ਫਰਸ਼ ਬਹੁਤ ਸੋਹਣਾ ਲੱਗਿਆ ਹੋਇਆ, ਸਾਈਡ ਗੀਅਰ ਆ, ਚਾਰੇ ਟਾਇਰ ਨਵੇਂ ਆ, ਗੁੱਡੀਅਰ ਦੇ ਪਏ ਹੋਏ ਆ, ਬਿਲਕੁਲ ਟਰੈਕਟਰ ਨਵਾਂ ਪਿਆ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਅੱਠ ਸੌ ਪਚਵੰਜਾ ਸਵਰਾਜ, ਟਰੈਕਟਰ ਮੰਡੀ ਬਰਨਾਲਾ, YouTube channel farmer king ਉਨਾਹਠ ਗਿਆਰਾਂ। ਦੇਖੋ ਬਾਈ ਟਰੈਕਟਰ, ਜੇ ਕਿਸੇ ਨੇ ਖਰੀਦਣਾ ਖਰੀਦ ਸਕਦਾ ਬਾਈ, ਬਿਲਕੁਲ ਟਰੈਕਟਰ ਨਵਾਂ ਖੜਾ ਜੀ ਮੰਡੀ ਦੇ ਵਿੱਚ ਬਰਨਾਲੇ। ਆਜੋ ਕਰਾਂ ਦਬਾ ਦਬ ਟਰੈਕਟਰ ਖਰੀਦ ਸਕਦੇ ਹੋ ਤੁਸੀਂ। ਸਵਰਾਜ ਅੱਠ ਸੌ ਪਚਵੰਜਾ ਜੀ। ਪ੍ਰੀਤ ਆ ਗਿਆ ਨੀਲਾ ਨੀਲਾ ਪ੍ਰੀਤ, ਬਾਈ ਮਾਡਲ, ਚਾਰ ਲੱਖ ਪਚਾਸੀ ਹਜ਼ਾਰ ਰੇਟ ਕਰਦੇ ਬਾਈ, ਪਾਵਰ ਸਟੀਅਰਿੰਗ ਹੈ, ਦੇਖ ਸਕਦੇ ਹੋ ਜੀ। ਪ੍ਰੀਤ ਸੱਠ ਉਣੰਜਾ, ਪ੍ਰੀਤ ਸੱਠ ਉਣੰਜਾ ਤੁਹਾਡੇ ਸਾਹਮਣੇ ਆ ਗਿਆ ਜੀ, ਸੈਂਟਰ ਗੇਅਰ ਦੇਖ ਸਕਦੇ ਹੋ ਜੀ। ਚਾਰੇ ਟਾਇਰ ਵਧੀਆ ਪਏ ਆ ਜੀ, ਨਵੇਂ ਵਰਗੇ, ਛਤਰੀ ਲੱਗਿਆ ਜਮਾਂ ਬਿਲਕੁਲ ਨਵੀਂ, ਸੀਟ ਸੂਟ ਪੂਰੀ ਵਧੀਆ ਸਿਰੇ ਦੀ, ਚਾਰ ਸਿਲੰਡਰ ਹੈ, ਬਹੁਤ ਤਕੜਾ ਟਰੈਕਟਰ ਹੈ ਜੀ ਪ੍ਰੀਤ ਇਹ, ਬਾਈ ਮਾਡਲ, ਚਾਰ ਪਚਾਸੀ ਰੇਟ, ਬਾਕੀ ਮੌਕੇ ਤੇ। ਵੀਡੀਓ 'ਚ ਦੇਖੋ ਟਰੈਕਟਰ ਬਾਈ ਤੁਸੀਂ। ਇਹਦੇ ਨਾਲ ਦੇ ਬਾਈ ਜੀ ਮੰਗੀ ਵਰਗਿਆਂ ਨੇ ਜਿੱਤੇ ਸੀ, ਦੁੱਲੇ ਵਰਗਿਆਂ ਨੇ, ਸੁਲਤਾਨ ਨੇ, ਖੁਸ਼ੀ ਨੇ ਵਰਲਡ ਕੱਪ 'ਚ ਇਹਦੇ ਨਾਲ ਦੇ ਟਰੈਕਟਰ ਜਿੱਤੇ ਸੀ। ਪ੍ਰੀਤ ਵਿੱਚ ਹਰੇ ਰੰਗ 'ਚ, ਵਿੱਚ ਨੀਲੇ ਰੰਗ 'ਚ। ਘੋਰ ਆ ਗਿਆ ਜੀ, ਪ੍ਰੀਤ ਇੱਕ ਹੋਰ ਹੈਗਾ ਵੀਹ ਮਾਡਲ, ਚਾਰ ਲੱਖ ਪੱਚੀ ਹਜ਼ਾਰ ਰੇਟ ਹੈ, ਸੱਠ ਉਣੰਜਾ। ਵੀਹ ਮਾਡਲ, ਚਾਰ ਲੱਖ ਪੱਚੀ ਹਜ਼ਾਰ ਰੇਟ ਹੈ ਜੀ। ਵੀਹ ਮਾਡਲ ਪ੍ਰੀਤ ਦੇਖ ਸਕਦੇ ਹੋ ਜੀ। ਸੈਂਟਰ ਗੇਅਰ ਹੈ, ਟਰੈਕਟਰ ਸੋਹਣਾ, ਪਾਵਰ ਸਟੀਅਰਿੰਗ ਹੈ ਜੀ। ਸੱਠ ਉਣੰਜਾ। ਚੜ੍ਹਨ ਚੜ੍ਹਨ ਤੋਂ ਪੌੜੀਆਂ ਵਧੀਆ ਲੱਗੀਆਂ ਹੋਈਆਂ ਜੀ, ਦੇਖ ਸਕਦੇ ਹੋ ਬਾਈ ਜੀ। ਟਾਇਰ ਟਾਇਰ ਬਹੁਤ ਵਧੀਆ ਪਏ ਹੋਏ ਜੀ, ਅਪੋਲੋ ਦੇ ਟਾਇਰ ਹੈ ਬਾਈ। ਸੱਠ ਉਣੰਜਾ। ਦੇਖੋ ਬਾਈ ਟਰੈਕਟਰ, ਪਾਵਰ ਸਟੀਅਰਿੰਗ, ਵਧੀਆ ਟਰੈਕਟਰ ਹੈ। ਦੇਖੋ ਬਾਈ, ਗਾਹਕ ਲੱਗੇ ਪਏ ਆ। ਚੁਰੰਜਾ ਜ਼ੀਰੋ ਪੰਜ ਜਮਾਂ ਨਵੇਂ ਮਾਡਲ 'ਚ, ਚੁਰੰਜਾ ਜ਼ੀਰੋ ਪੰਜ, ਦੋ ਹਜ਼ਾਰ ਤੇਈ ਮਾਡਲ ਹੈ ਬਾਈ ਜੀ। ਹਰਿਆਣਾ ਨੰਬਰ ਹੈ, ਦੋ ਹਜ਼ਾਰ ਤੇਈ ਮਾਡਲ ਹੈ। ਦੇਖ ਸਕਦੇ ਹੋ ਟਰੈਕਟਰ, ਅਪੋਲੋ ਦੇ ਟਾਇਰ, ਵੀਲ ਵੂਲ ਬਹੁਤ ਵਧੀਆ ਪਏ ਆ। ਸੋਹਣਾ ਟਰੈਕਟਰ ਹੈ ਜੀ। ਦੇਖੋ ਬਾਈ ਜੀ, ਪੁਰਜਾ ਪੁਰਜਾ ਦੇਖੋ ਟਰੈਕਟਰ ਦਾ, ਬਣਿਆ ਪਿਆ ਟਰੈਕਟਰ, ਦੇਖ ਸਕਦੇ ਹੋ। ਸਾਈਡ ਗੇਅਰ, ਸੀਟ ਮਗਰ ਮੂਹਰੇ ਹੁੰਦੀ ਹੈ। ਤੇਈ ਮਾਡਲ, ਅੱਠ ਲੱਖ ਅੱਸੀ ਹਜ਼ਾਰ ਰੇਟ ਹੈ। ਦੇਖੋ ਵੀ ਜੌਂਡੀਅਰ ਚੁਰੰਜਾ ਜ਼ੀਰੋ ਪੰਜ। ਦੇਖੋ ਬਈ, ਘੈਂਟ ਆ ਟਰੈਕਟਰ, ਅਪੋਲੋ ਦੇ ਟਾਇਰ ਹੈ ਜੀ। ਨੰਬਰ ਹਰਿਆਣਾ ਹੈ?
ਹਾਂਜੀ।
ਹਰਿਆਣਾ ਨੰਬਰ ਹੈ ਜੀ। ਸਾਈਡ ਗੇਅਰ ਦੇਖ ਸਕਦੇ ਹੋ ਵੀ ਟਰੈਕਟਰ, ਬਾਕੀ ਮੌਕੇ ਤੇ ਹੋ ਜੂ। ਮਾਡਲ ਆ ਗਿਆ ਪੰਜ ਸੌ ਪਝੱਤਰ, ਚਾਰ ਸਿਲੰਡਰ, ਪੰਜ ਸੌ ਪਝੱਤਰ, ਦਸ ਮਾਡਲ, ਦੇਖ ਸਕਦੇ ਹੋ। ਛਾਤਰੀ ਲੱਗੀ ਹੈ ਬਹੁਤ ਸੋਹਣੀ ਟਰੈਕਟਰ ਦੇ। ਸਰਪੰਚ ਪੰਜ ਸੌ ਪਝੱਤਰ ਡੀ I। ਦੇਖੋ ਟਰੈਕਟਰ, ਦਸ ਮਾਡਲ, ਤਿੰਨ ਪਝੱਤਰ ਰੇਟ, ਬਾਕੀ ਮੌਕੇ ਤੇ। ਬਹੁਤ ਵਧੀਆ ਟਰੈਕਟਰ ਹੈ ਜੀ, ਟਾਇਰ ਵਧੀਆ ਪਏ ਆ ਚਾਰੇ, ਐਮ ਆਰ ਐਫ ਦੇ ਟਾਇਰ ਆ। ਦੇਖ ਸਕਦੇ ਹੋ ਸਰਪੰਚ। ਲੋ ਬਈ, ਟਰੈਕਟਰ ਦੇ ਬਾਰੇ ਫਿਰ ਦੇਖੋ ਮਹਿੰਦਰਾ, ਪਾਵਰ ਸਟੀਅਰਿੰਗ ਹੈ ਨਹੀਂ ਜੀ, ਇਹ ਪਾਵਰ ਸਟੀਅਰਿੰਗ ਹੈ ਨਹੀਂ ਟਰੈਕਟਰ। ਟਰੈਕਟਰ ਤੁਹਾਨੂੰ ਅੱਠ ਸੌ ਪਚਵੰਜਾ ਰੰਗ ਹੋਇਆ ਪਿਆ, ਰੰਗ ਹੋਇਆ ਪਿਆ, ਤੇਰਾਂ ਸੌ ਅਠਾਈ ਦੇ ਟਾਇਰ ਆ। ਸਵਰਾਜ ਅੱਠ ਸੌ ਪਚਵੰਜਾ। ਦੇਖੋ ਜੀ ਟਰੈਕਟਰ ਐਂ ਜਮਾ ਬਣਾਇਆ ਪਿਆ ਮੁੜਮੇ ਹਿੱਸੇ ਵਾਲਾ, ਪਾਵਰ ਸਟੀਅਰਿੰਗ ਕਰਕੇ। ਸਤਾਨਵੇਂ ਮਾਡਲ ਆ, ਦੋ ਪਚਵੰਜਾ ਰੇਟ ਆ, ਪਾਵਰ ਸਟੀਅਰਿੰਗ ਹੈ, ਮੂਹਰਲੇ ਟਾਇਰ ਵੱਡੇ ਆ। ਟਰੈਕਟਰ ਦੇਖੋ ਜੀ, ਕਿਆ ਬਾਤਾਂ ਨੇ ਟਰੈਕਟਰ ਦੇਖੋ ਬਾਈ ਜੀ। ਮਗਰਲੇ ਗੁੱਡੀਅਰ ਦੇ ਪਏ ਹੋਏ ਟਾਇਰ, ਮਗਰਲੇ ਗੁੱਡੀਅਰ ਦੇ ਤੇਰਾਂ ਸੌ ਅਠਾਈ ਦੇ ਆ। ਪਾਵਰ ਸਟੀਅਰਿੰਗ ਹੈ, ਆਪ ਕਰਿਆ ਹੋਇਆ ਪਾਵਰ ਸਟੀਅਰਿੰਗ, ਦੇਖ ਸਕਦੇ ਹੋ ਟਰੈਕਟਰ ਪਾਵਰ ਸਟੀਅਰਿੰਗ ਕਰਿਆ ਹੋਇਆ ਜੀ। ਤਿੰਨ ਸਿਲੰਡਰ, ਅੱਠ ਸੌ ਪਚਵੰਜਾ, ਪੁਰਾਣੇ ਮਾਡਲ 'ਚ, ਸਤਾਨਵੇਂ 'ਚ, ਗੁੱਡੀਅਰ ਦੇ ਟਾਇਰ ਹੈ ਜੀ।
ਛੱਤੀ ਸੌ ਤੀਹ ਆ ਗਿਆ ਬਾਈ, ਤੇਰਾਂ ਮਾਡਲ, ਚਾਰ ਲੱਖ ਸੱਤਰ ਹਜ਼ਾਰ ਰੇਟ ਹੈ ਜੀ। ਛੱਤੀ ਸੌ ਤੀਹ ਆ ਗਿਆ ਜੀ, ਚਾਰ ਲੱਖ ਸੱਤਰ ਹਜ਼ਾਰ ਰੁਪਏ ਰੇਟ ਹੈ। ਤੇਰਾਂ ਮਾਡਲ ਹੈ, ਤੇਰਾਂ ਮਾਡਲ ਹੈ ਜੀ, ਦੇਖ ਸਕਦੇ ਹੋ। Tractor ਪੰਜਾਬ ਨੰਬਰ ਹੈ ਜੀ, ਨਿਊ ਹੋਲੈਂਡ। ਛਤਰੀ ਦੇਖੋ ਕਿਹੜੇ ਹਿਸਾਬ ਦੀ ਲੱਗੀ ਵੀ ਹੈ। ਟਾਇਰ ਟੂਰ ਗੁੱਡੀਅਰ ਦੇ ਪਏ ਵੇ, ਸੋਲਾਂ ਨੌ ਅਠਾਈ ਦੇ। Tractor ਵਧੀਆ ਜੀ, ਚਾਰੇ ਟਾਇਰ ਗੁੱਡੀਅਰ ਦੇ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। Tractor ਸੋਹਣਾ ਬਾਈ, ਦੇਖ ਸਕਦੇ ਹੋ। ਆ ਗਿਆ ਚੌਦਾਂ ਮਾਡਲ, ਚਾਰ ਲੱਖ ਪੰਦਰਾਂ ਹਜ਼ਾਰ ਰੇਟ ਹੈ ਜੀ। ਚੌਦਾਂ ਮਾਡਲ, ਪਾਵਰ ਸਟੀਅਰਿੰਗ ਹੈ ਬਈ, ਪਾਵਰ ਸਟੀਅਰਿੰਗ ਦਾ Tractor, ਦੇਖ ਸਕਦੇ ਹੋ। ਚਾਰੇ ਟਾਇਰ ਵਧੀਆ ਪਏ ਨਵੇਂ। ਮਹਿੰਦਰਾ ਟੌਪ ਮਾਡਲ ਹੈ ਜੀ, ਟੌਪ ਮਾਡਲ ਹੈ, ਮੁੜਮਾ ਹਿੱਸਾ ਲੱਗਿਆ, ਟੌਪ ਮਾਡਲ ਹੈ ਜੀ ਸਰਪੰਚ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਵੀਡੀਓ ਸ਼ੇਅਰ ਕਰ ਦਿਓ ਬਾਈ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਪਣਾ YouTube channel ਹੈ ਜੀ Farmer King ਉਨਾਹਠ ਗਿਆਰਾਂ। Tractor ਮੰਡੀ ਬਰਨਾਲਾ ਮਾਰੋ ਨਿਗਾਹ ਜੀ, ਬਹੁਤ ਜ਼ਿਆਦਾ ਮੰਡੀ ਭਰੀ ਹੈ। ਕਰ ਦਿਓ ਵੀਡੀਓ ਬਾਈ ਦੱਬ ਕੇ ਸ਼ੇਅਰ। ਧੰਨਵਾਦ, ਫੇਰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਹਾਂਜੀ ਮਿੱਤਰੋ, ਤੁਹਾਨੂੰ ਵੀਡੀਓ ਕਿਵੇਂ ਲੱਗੀ Tractor ਮੰਡੀ ਬਰਨਾਲਾ ਦੀ? ਜੇ ਵੀਡੀਓ ਵਧੀਆ ਲੱਗੀ ਬਾਈ ਜੀ, ਆਪਣੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। YouTube channel ਹੈਗਾ ਆਪਣਾ ਜੀ Farmer King ਉਨਾਹਠ ਗਿਆਰਾਂ। ਅੱਗਿਓਂ ਤੁਹਾਨੂੰ ਹੋਰ ਵੀ ਵਧੀਆ ਵੀਡੀਓ ਤੁਹਾਡੀ ਖਾਤਰ ਲੈ ਕੇ ਆਇਆ ਕਰਾਂਗੇ। ਓਨਾ ਚਿਰ ਦਿਓ ਆਗਿਆ, ਧੰਨਵਾਦ ਜੀ, ਫੇਰ ਮਿਲਾਂਗੇ ਕਿਸੇ ਅਗਲੀ ਮੰਡੀ ਦੇ ਵਿੱਚ। ਓਕੇ ਬਾਈ ਜੀ।